ਜਿਹੜੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਕਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਇਆਂ ਨੂੰ 14 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, 2011 ਚ ਹੋਈਆਂ ਸੀ, ਮੁੜ ਕੇ ਚੋਣਾਂ ਹੀ ਨਹੀਂ ਹੋਈਆਂ।
ਹਾਂਜੀ।
ਉਹ ਚੋਣਾਂ ਕਰਵਾਈਆਂ ਜਾਣ, ਜਿਹੜਾ ਇਹ ਇਸ ਸੰਸਥਾ ਦਾ ਜਮਹੂਰੀ ਜਿਹੜਾ ਇਹਦਾ ਕਿਰਦਾਰ ਹੈ ਉਹਨੂੰ ਬਹਾਲ ਰੱਖਣ ਦੀ ਲੋੜ ਹੈ ਤੇ ਇਸ ਕਰਕੇ ਕੇਂਦਰ ਸਰਕਾਰ ਨੂੰ ਇਹਦੇ ਤੇ ਫੌਰੀ ਕਾਰਵਾਈ ਕਰਨੀ ਚਾਹੀਦੀ ਹੈ। ਤੁਸੀਂ ਇਸ ਮਾਮਲੇ ਤੇ ਕੀ ਤੁਹਾਡਾ ਵਿਚਾਰ ਹੈ?
ਦੇਖੋ, ਪਹਿਲੀ ਗੱਲ ਤਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਹ ਗੱਲ ਕਹਿਣਾ ਕੋਈ ਜੱਚਦੀ ਨਹੀਂ।
ਹਾਂਜੀ।
ਇਹ ਸਿੱਖ ਮੰਗਣ ਆਪਦੀ। ਸੁਖਜਿੰਦਰ ਸਿੰਘ ਰੰਧਾਵਾ ਤਾਂ ਭਾਵੇਂ ਸਿੱਖ ਹੈ, ਉਹ ਕਾਂਗਰਸੀ ਹੈ।
ਹਾਂਜੀ। ਹਾਂਜੀ।
ਕਾਂਗਰਸ ਦੇ ਪ੍ਰਤੀ ਸਿੱਖਾਂ ਦਾ ਕੋਈ ਬਹੁਤ ਜ਼ਿਆਦਾ, ਚਲੋ ਜੇ ਨਾ ਵਿਰੋਧ ਨਾ ਵੀ ਹੋਵੇ ਤਾਂ ਪ੍ਰੇਮ ਤਾਂ ਹੈ ਨਹੀਂ, ਇਹ ਤਾਂ ਜੱਗ ਜ਼ਾਹਰ ਹੈ। ਤੇ ਉਹਨਾਂ ਨੂੰ ਇਹ ਮੰਗਣ ਦੀ ਕੀ ਲੋੜ ਹੈ? ਉਹਨਾਂ ਦਾ ਉਹ ਤਾਂ ਗੁਰਦੁਆਰਿਆਂ ਦੀ ਪੂਜਾ ਨਹੀਂ ਨਾ ਕਰ ਰਹੇ, ਇਹ ਮੰਗਣਾ ਤੇ ਇਹਨਾਂ ਨੂੰ ਚਾਹੀਦਾ। ਦੂਜਾ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਉਹ ਕਹਿੰਦੇ ਨੇ ਜਮਹੂਰੀਅਤ ਬਹਾਲ, ਇਹ 14 ਸਾਲ ਤੋਂ ਕਿਉਂ ਨਹੀਂ ਮੰਗਿਆ ਉਹਨਾਂ ਨੇ? ਇੱਥੇ ਪੰਜਾਬ ਸੀਗੇ, ਉਹਨਾਂ ਨੇ ਪੰਜਾਬ 'ਚ ਹੁੰਦੇ ਹੋਏ ਪੰਜਾਬ 'ਚੋਂ ਮੰਤਰੀ ਰਹੇ ਨੇ, ਗ੍ਰਹਿ ਮੰਤਰੀ ਰਹੇ ਨੇ, ਤੇ ਉਦੋਂ ਉਹਨਾਂ ਨੇ ਜਦ ਹਰਿਆਣੇ ਦੀ ਕਮੇਟੀ ਕਰਕੇ ਉਹਨਾਂ ਨੇ ਕਹਿਤਾ ਵੀ ਹੁਣ ਮੁੜ ਕੇ ਇਹ ਨਹੀਂ ਵੀ 1966 ਵਾਲਾ ਕਾਨੂੰਨ ਪੁਨਰਗਠਨ ਕਾਨੂੰਨ ਏਦਾਂ ਹੀ ਲੱਗੀ ਜਾਊਗਾ, ਸੁਪਰੀਮ ਕੋਰਟ ਨੇ ਵੀ ਕਹਿਤਾ, ਉਦੋਂ ਇੱਥੇ ਸ਼੍ਰੋਮਣੀ ਕਮੇਟੀ ਦਾ ਕਾਨੂੰਨ ਬਣਾ ਦਿੰਦੇ ਆਪਦਾ, ਤੇ ਸ਼੍ਰੋਮਣੀ ਕਮੇਟੀ ਦਾ ਕਾਨੂੰਨ ਬਣਾ ਕੇ ਕਹਿੰਦੇ ਕਰਾਓ ਚੋਣਾਂ, ਕਿਉਂ ਨਹੀਂ ਕਰਿਆ? ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਉਹ ਵੀ ਕਿਤੇ ਨਾ ਕਿਤੇ ਧੁੱਪ ਸੇਕ ਰਹੇ ਨੇ, ਧੁੱਪ ਦੇ ਵਿੱਚ ਰੋਟੀਆਂ ਸੇਕ ਰਹੇ ਨੇ ਇਹਨਾਂ ਦੀ ਲੜਾਈ ਦੇ ਵਿੱਚ। ਤੇ ਇਸ ਲੜਾਈ 'ਚ ਹੋ ਸਕਦਾ ਉਹਨਾਂ ਦਾ ਇਹ ਕਹਿਣ ਦਾ ਮਤਲਬ ਇਹ ਹੋਵੇ ਵੀ ਜਿਹੜਾ ਇਹ ਦੋਨਾਂ ਦਲਾਂ ਦੀ ਜ਼ਿਆਦਾ ਲੜਾਈ ਹੋ ਜਾਏ ਆਪਸ ਵਿੱਚ ਚੋਣਾਂ ਵੇਲੇ, ਤਾਂ ਕਿ ਸਾਡੀ ਦੁੱਕੀ ਲੱਗ ਜੇ। ਕਰਿਆ ਤਾਂ ਕਾਂਗਰਸੀਆਂ ਨੇ ਵੀ ਕੁਛ ਨਹੀਂ, ਉਹ ਆਪਦੀ ਦੁੱਕੀ ਲਾਉਣ ਦੇ ਵਿੱਚ ਇਹ ਜਿਹੜਾ ਲੈ ਕੇ ਆ ਰਹੇ ਨੇ ਕਿ ਅਕਾਲੀ ਆਪਸ ਵਿੱਚ ਲੜਦੇ ਰਹਿਣ ਦੋਨੇ ਗਰੁੱਪ ਤੇ ਸਾਡੇ ਨਾਲ, ਕਿਉਂਕਿ ਜੇ ਇੱਕ ਗਰੁੱਪ ਦਾ ਸਮਝੌਤਾ ਹੁੰਦਾ ਬੀਜੇਪੀ ਨਾਲ ਫਿਰ ਤਾਕਤ ਤਾਂ ਉਨੀ ਹੋਣੀ ਨਹੀਂ, ਇਸ ਕਰਕੇ ਵੀ ਉਹ ਲੜਦੇ ਰਹਿਣ ਤੇ ਸਾਡੀ ਦੁੱਕੀ ਲੱਗ ਜੇ। ਆਪ ਵਾਲਿਆਂ ਦਾ ਪਹਿਲਾਂ ਹੀ ਵਿੱਚ ਵਿਚਾਲਾ ਜਿਹਾ ਹੋਇਆ ਪਿਆ, ਸੋ ਇੱਕੋ ਹੀ ਪਾਰਟੀ ਰਹਿ ਗਈ ਇਕੱਲੀ ਫਿਰ ਅਕਾਲੀ ਦਲ ਇਹ ਕਾਂਗਰਸੀ।
ਹਾਂਜੀ।
ਸੋ ਮੈਨੂੰ ਲੱਗਦਾ ਸੁਖਜਿੰਦਰ ਸਿੰਘ ਰੰਧਾਵਾ ਤਾਂ ਦਾ ਬਿਆਨ ਤਾਂ ਇਸ ਪਾਸੇ ਨੂੰ ਜਾਂਦਾ ਤੇ ਉਹਨਾਂ ਦੇ ਉਹ ਫਿੱਟ ਆਉਂਦਾ ਕਾਂਗਰਸੀਆਂ ਦੇ।
ਪਰ ਉਹ ਦਾਅਵਾ ਕਰਦੇ ਵੀ ਉਹ ਵੀ ਜਿਵੇਂ ਬਾਕੀ ਅਕਾਲੀ ਦਲ ਵਾਲੇ ਸਿੱਖ ਆ, ਉਹ ਵੀ ਸੱਚੇ ਸੁੱਚੇ ਸਿੱਖ ਨੇ ਤੇ ਉਹ ਵੀ ਉਹਨਾਂ ਹੀ ਗੁਰਬਾਣੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਆ। ਇਸ ਨੁਕਤਾ ਨਿਗਾਹ ਤੋਂ ਉਹ ਕਹਿੰਦੇ ਵੀ ਇਹ ਮਸਲਾ ਜਿਹੜਾ ਉਹਨਾਂ ਦਾ ਉਠਾਉਣਾ ਨੈਤਿਕ ਹੱਕ ਬਣਦਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਉਹ ਪੱਕੇ ਸਿੱਖ ਨੇ, ਕੋਈ ਸ਼ੱਕ ਨਹੀਂ, ਉਹਨਾਂ ਦਾ ਵੀ ਗੁਰਬਾਣੀ 'ਚ ਉਹੀ ਯਕੀਨ ਹੈ, ਉਹਨਾਂ ਦਾ ਇਹ ਉਠਾਉਣਾ ਵੀ ਬਣਦਾ, ਪਰ ਉਹ ਇੱਕ ਸਿਆਸਤਦਾਨ ਨੇ, ਦੂਜੇ ਪਾਸੇ ਵੀ ਸਿਆਸਤਦਾਨ ਨੇ, ਤੇ ਧਾਰਮਿਕ ਮਸਲੇ ਦੇ ਵਿੱਚ ਉਹ ਦੱਸਣ ਵੀ ਕਿੰਨੇ ਗੁਰਦੁਆਰਿਆਂ ਦਾ ਉਹਨਾਂ ਨੇ ਮਸਲਾ ਉਠਾਇਆ, ਹੋਰ ਬਥੇਰੇ ਮਸਲੇ ਉਠਾ ਦੇਣ ਫਿਰ।
ਹਾਂਜੀ।
ਉਹ ਧਾਰਮਿਕ ਮਸਲੇ ਸਿੱਖਾਂ ਦੇ ਕਿੱਦਾਂ ਲਏ ਨੇ ਉਹਨਾਂ ਨੇ, ਇਹ ਦੱਸ ਦੇਣ। ਅਗਲੀ ਗੱਲ, ਸੁਖਜਿੰਦਰ ਸਿੰਘ ਰੰਧਾਵਾ ਇੱਕ ਸਿੱਖ ਨੇ, ਬੜੇ ਪੱਕੇ ਸਿੱਖ ਨੇ, ਕਹਿਣਾ ਬੁਰਾ ਲੱਗਦਾ ਹੈ, ਬਲੂ ਸਟਾਰ ਤੇ ਉਹਨਾਂ ਨੇ ਕੰਡੈਮ ਕਰਿਆ,
ਠੀਕ।
ਸਾਰੇ ਨਾ ਮਸਲਾ ਤਾਂ ਪੱਕੇ ਸਿੱਖ ਨੇ, ਉਹਨਾਂ ਨੂੰ ਕੋਈ ਸੱਟ ਨਹੀਂ, ਮੈਨੂੰ ਤਾਂ ਸੱਟ ਵੱਜੀ ਸੀ, ਮੈਂ ਤਾਂ ਕੋਈ ਸਿੱਖ ਨਹੀਂ ਆ, ਉਹਨਾਂ ਨੂੰ ਤਾਂ ਸੱਟ ਵੱਜੀ ਜ਼ਿਆਦਾ ਵੱਜਣੀ ਚਾਹੀਦੀ ਸੀ, ਔਰ ਉਹ ਤਾਂ ਜਮਾਂ ਹੀ ਗੁਰਦਾਸਪੁਰ 'ਚ ਬੈਠੇ ਸੀ। ਤੇ ਕੀ ਉਹਨਾਂ ਨੇ ਉਦੋਂ ਉਠਾਇਆ ਵੀ ਇਹ ਤਾਂ ਬਹੁਤ ਨਜਾਇਜ਼ ਹੋ ਗਈ? ਕਿਹਾ ਹੈ? ਬਲਕਿ ਉਲਟ ਗੱਲ ਹੈ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਸੀ, ਹੁਣ ਦੱਸ ਦਿੰਦਾ।
ਠੀਕ ਹੈ।
ਤੁਹਾਨੂੰ ਪਤਾ ਹੈ ਵੀ ਉਦੋਂ ਉੱਤੇ ਕੌਣ ਸੀਗੇ ਇਹ ਸੁਖਜਿੰਦਰ ਸਿੰਘ ਰੰਧਾਵਾ ਦੇ। ਉਹਨਾਂ ਨੇ, ਕਿਉਂਕਿ ਉਦੋਂ ਦੀ ਤਾਂ ਅਜੇ ਛੋਟੀ ਉਮਰ ਸੀ, ਜਾਂ ਕਹਿ ਲਓ ਵੀ ਇਹ ਉਹਦੇ ਚੌਧਰੀ ਨਹੀਂ ਸੀਗੇ, ਚੌਧਰੀ ਉੱਪਰਲੀ ਪੀੜ੍ਹੀ ਸੀ, ਤੇ ਉਹ ਤਾਂ ਰਾਜੀਵ ਲੌਂਗੋਵਾਲ ਸਮਝੌਤੇ ਤੋਂ ਖੁਸ਼ ਹੀ ਨਹੀਂ ਸੀਗੇ। ਇਹਦਾ ਮਤਲਬ ਪੰਜਾਬ 'ਚ ਅੱਗ ਲੱਗੀ ਰਹੇ। ਮੈਨੂੰ ਆਪ ਨੂੰ ਕਿਹਾ, ਹੋਰ ਦੱਸੋ। ਮੈਂ ਤਾਂ ਕਹਿਣਾ ਵੀ ਸੁਖਜਿੰਦਰ ਸਿੰਘ ਰੰਧਾਵਾ ਦਾ ਇਹ ਕਹਿਣਾ, ਮੈਂ ਕਦ ਕਹਿਣਾ ਵੀ ਉਹ ਸਿੱਖ ਨਹੀਂ ਹੈਗੇ, ਮੈਂ ਕਹਿੰਦਾ ਸਿੱਖ ਨੇ, ਸੱਚੇ ਸਿੱਖ ਨੇ, ਪਰ ਉਹ ਕਾਂਗਰਸੀ ਨੇ।
ਠੀਕ।
ਇਹ ਵੀ ਸੱਚ ਹੈ। ਤੇ ਕਾਂਗਰਸੀਆਂ ਨੂੰ ਕਿਹੜਾ ਸਿੱਖ ਹੋਣ ਦਾ ਹੱਕ ਨਹੀਂ, ਆਰਐਸਐਸ ਵਾਲਿਆਂ ਨੂੰ ਕਿਹੜਾ ਸਿੱਖ ਹੋਣ ਦਾ ਹੱਕ ਨਹੀਂ? ਹੱਕ ਸਿੱਖੀ ਹੋਣਾ ਹੋਰ ਗੱਲ ਹੈ, ਪਰ ਜਿਹੜੇ ਕਾਂਗਰਸੀ ਸਿੱਖ ਨੇ ਇਹ ਵੀ ਸੱਚਾ ਹੈ ਵੀ ਉਹ ਆਰਐਸਐਸ ਦਾ ਸਿੱਖੀ 'ਚ ਕੋਈ ਰਲਾ ਵੀ ਨਹੀਂ ਕਰਦੇ ਜਿੰਨਾ ਕੁ ਬਾਕੀ ਕਰਦੇ ਉਹਨਾਂ। ਉਹ ਪੋਲੀਟੀਕਲੀ ਸਿੱਖੀ, ਉਹ ਸਿੱਖੀ 'ਤੇ ਹਮਲਾ ਨਹੀਂ ਕਰਦੇ, ਉਹ ਸਿੱਖਾਂ 'ਤੇ ਹਮਲਾ ਕਰਦੇ ਨੇ, ਸਿੱਖੀ 'ਤੇ ਹਮਲਾ ਨਹੀਂ ਕਰਦੇ। ਆਰਐਸਐਸ ਨਾਲ ਸਿੱਖੀ 'ਤੇ ਹਮਲਾ ਵੀ ਕਰਦੀ ਹੈ, ਸਿੱਖੀ ਮੀਨ ਸਿੱਖ ਸਿਧਾਂਤ 'ਤੇ ਹਮਲਾ ਕਰਦੀ ਹੈ। ਪਰ ਉਹ ਕਿਉਂਕਿ ਇੱਕ ਪੋਲੀਟੀਸ਼ੀਅਨ ਨੇ, ਉਹਨਾਂ ਦਾ ਜਿਹੜਾ ਬਿਆਨ ਹੈ ਉਹ ਜੇ ਗੁਰਦੁਆਰਿਆਂ ਦੇ ਵਿੱਚ ਇੰਨੇ ਭਲੇ 'ਚ ਨੇ ਤਾਂ ਹੋਰ ਸੈਂਕੜੇ ਉਦਾਹਰਨਾਂ ਨੇ ਜਿੱਥੇ ਉਹ ਨਹੀਂ ਬੋਲੇ, ਉੱਥੇ ਉਹਨਾਂ ਨੂੰ ਫਿਰ ਬੋਲਣਾ ਚਾਹੀਦਾ ਸੀ। ਉਹ ਤਾਂ ਪੱਕੇ ਸਿੱਖ ਨੇ, ਉਹ ਤਾਂ ਚੰਗੇ ਸਿੱਖ ਨੇ, ਮੈਂ ਤਾਂ ਨਹੀਂ ਕਹਿੰਦਾ ਉਹ ਨਹੀਂ ਹੈਗੇ। ਸੋ ਨੈਤਿਕ ਹੱਕ ਉਦੋਂ ਹੀ ਹੁੰਦਾ ਜੇ ਤੁਸੀਂ ਦੇਖ ਦੇਖ ਕੇ ਟਿੱਕੇ ਕੱਢੋਗੇ ਵੀ ਇੱਕ ਦਿਨ ਤੁਸੀਂ ਗੱਲ ਕਹਿਣੀ ਆ, ਇੱਕ ਦਿਨ ਫਿਰ ਇਹੀ ਗੱਲ ਹੈ, ਜੇ ਗਧੀ ਮਾਰੀ ਸਾਡੇ ਨੰਦਕੋਪ ਤਾਂ ਗਧੀ ਮਾਰੀ ਦਾ ਨਹੀਂ ਕੋਈ ਦੋਸ਼। ਸੋ ਇਹਨਾਂ ਨੇ ਜਿਹੜਾ ਨੰਦਕੋਪ ਵਾਲਾ ਉਦੋਂ ਨਹੀਂ ਕਿਹਾ, ਹੁਣ ਇਹ ਕਿਉਂਕਿ ਦੂਜੀ ਸਰਕਾਰ ਹੈ, ਉਹ ਦੂਜੀ ਸਰਕਾਰ ਨੂੰ ਕਹਿ ਰਹੇ ਨੇ, ਆਪਦੀ ਸਰਕਾਰ ਨੂੰ ਕਹਿੰਦੇ ਨਾ, ਆਪਦੀ ਸਰਕਾਰ ਨੂੰ ਜ਼ਿਆਦਾ ਕਹਿਣਾ ਬਣਦਾ ਸੀ, ਉਹ ਨਹੀਂ ਕਿਹਾ ਗਿਆ। ਇਸ ਕਰਕੇ ਮੈਂ ਉਹਨਾਂ ਦੇ ਬਿਆਨ ਨੂੰ ਬਿਲਕੁਲ ਨਹੀਂ ਮੰਨਣ ਨੂੰ ਤਿਆਰ। ਉਹਨਾਂ ਨੂੰ ਇਹ ਨਹੀਂ ਦੇਣਾ ਚਾਹੀਦਾ ਸੀ, ਉਹ ਗਲਤ ਦਿੱਤਾ। ਅਕਾਲੀਆਂ ਦੇ ਹੈਗੇ ਨੇ, ਉਹ ਦੇਣ ਬਿਆਨ ਆਪਣੇ।